ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਝੂਠੇ ਪ੍ਰੋਪਗੈਂਡਾ ਦਾ ਪਰਦਾਫਾਸ਼ ਕਰਾਂਗੇ, ਜਿਸ ਵਿੱਚ ਜੱਟਾਂ ਉੱਪਰ ਸੋਸ਼ਲ ਮੀਡੀਆ ਤੇ ਕੁਝ ਨਫ਼ਰਤੀ ਦਿਮਾਗੀ ਬਿਮਾਰ ਚਿੰਟੂਆਂ ਵੱਲੋਂ ਇਲਜ਼ਾਮ ਲਗਾਇਆ ਜਾਂਦਾ ਹੈ ਕਿ ਜੱਟਾਂ ਨੇ ਆਪਣੀਆਂ ਕੁੜੀਆਂ ਮੁਗਲਾਂ ਨੂੰ ਦਿੱਤੀਆਂ ਸਨ। ਇਸੇ ਸਿਲਸਿਲੇ 'ਚ ਕਈ ਨਫ਼ਰਤੀ ਚਿੰਟੂ Akbari jatt, Darbari jatt ਦਾ ਨਾਮ ਵਰਤਦੇ ਹਨ। ਸਬੂਤ ਮੰਗੇ ਜਾਣ ਤੇ ਇਹ ਚਿੰਟੂ ਕੁਝ ਸਕਰੀਨਸ਼ਾਟ ਤੁਹਾਨੂੰ ਦਿਖਾਉਣਗੇ, ਜਿਸ ਵਿੱਚ ਕੁਝ ਸ਼ਾਹੀ ਜੱਟ ਪਰਿਵਾਰਾਂ ਦਾ ਜ਼ਿਕਰ ਮਿਲਦਾ ਹੈ, ਜਿਨ੍ਹਾਂ ਦੇ ਨਾਮ ਨਾਲ Akbari jatt, Darbari jatt ਵਰਗੇ ਸ਼ਬਦ ਜੁੜੇ ਮਿਲਦੇ ਹਨ। ਇਹਨਾਂ ਦੋ ਸ਼ਬਦਾਂ ਦੇ ਆਧਾਰ ਤੇ ਇਹ ਚਿੰਟੂਆਂ ਦਾ ਕਹਿਣਾ ਹੁੰਦਾ ਕਿ ਜੱਟਾਂ ਨੇ ਮੁਗਲਾਂ ਨੂੰ ਆਪਣੀਆਂ ਕੁੜੀਆਂ ਦਿੱਤੀਆਂ ਸਨ। ਚਲੋ ਦੇਖਦੇ ਹਾਂ ਕਿ ਸੱਚ ਕੀ ਹੈ। ਇਹ ਵੀਡੀਓ ਅਤੇ ਜਾਣਕਾਰੀ ਸੋਸ਼ਲ ਮੀਡੀਆ ਤੋਂ ਲਈ ਗਈ ਹੈ। ਵੈਸੇ ਤਾਂ ਕਈ ਕਿਤਾਬਾਂ 'ਚ ਇਸ ਗਪੋੜ ਦਾ ਜ਼ਿਕਰ ਮਿਲ ਜਾਂਦਾ ਹੈ, ਪਰ ਆਪਾਂ ਫੜਦੇ ਹਾਂ ਮੇਨ ਜੜ। ਸਭ ਤੋਂ ਪਹਿਲਾਂ ਇਸ ਕਹਾਣੀ ਦਾ ਜ਼ਿਕਰ 19ਵੀਂ ਸਦੀ 'ਚ ਮਿਲਦਾ ਹੈ, ਡਿਸਟ੍ਰਿਕਟ ਗੈਜ਼ਟੀਅਰ ਹੁਸ਼ਿਆਰਪੁਰ। ਇਸ ਕਿਤਾਬ ਅਨੁਸਾਰ ਇਹ ਚਿੰਟੂ ਇੱਕ ਕਹਾਣੀ ਦਾ ਹਵਾਲਾ ਦਿੰਦੇ ਕਹਿੰਦੇ ਹਨ ਕਿ ਮਿਹਰ ਮਿੱਠਾ ਨਾਮ ਦੇ ਇੱਕ ਜੱਟ ਨੇ ਅਕਬਰ ਨਾਲ ਆਪਣੀ ਕੁੜੀ ਦਾ ਵਿਆਹ ਕੀਤਾ। ਇਸੇ ਪੇਜ ਤੇ ਅੱਗੇ ਜਹਾਂਗੀਰ ਨਾਲ ਜੱਟ ਕੁੜੀ ਦੇ ਵਿਆਹ ਦਾ ਜ਼ਿਕਰ ਕਰਦੇ ਕਹਿੰਦੇ ਹਨ ਕਿ ਅਕਬਰ ਨਾਲ ਵਿਆਹ ਕਰਨ ਤੇ Akbari jatt ਤੇ ਜਹਾਂਗੀਰ ਨਾਲ ਵਿਆਹ ਕਰਨ ਤੇ ਜਹਾਂਗੀਰ ਜੱਟ ਹੋਂਦ 'ਚ ਆਇਆ, ਤੇ ਇਸੇ 'ਚ Darbari jatt ਦਾ ਵੀ ਜ਼ਿਕਰ ਮਿਲਦਾ ਹੈ। ਚਿੰਟੂ ਬਸ ਇੰਨਾ ਹੀ ਸਕਰੀਨਸ਼ਾਟ ਦਿਖਾਉਣਗੇ ਤਾਂ ਕਿ ਜੱਟਾਂ ਨੂੰ ਕੋਈ ਜਵਾਬ ਨਾ ਆ ਸਕੇ। ਤੁਸੀਂ ਪੂਰਾ ਪੇਜ ਮੰਗਵਾਇਆ ਕਰੋ, ਧਿਆਨ ਨਾਲ ਪੜ੍ਹੋਗੇ ਤੇ ਇਸੇ ਪੇਜ ਤੇ ਲਿਖਿਆ ਹੈ ਦੀ ਸਟੋਰੀ, ਯਾਨੀ ਕਿ ਇੱਕ ਕਹਾਣੀ। ਦੂਸਰਾ ਪਾਰਟ ਇਸੇ ਪੇਜ ਤੇ ਹੈ ਅਕੋਰਡਿੰਗ ਟੂ ਆਵਰ ਵਰਜ਼ਨ, ਯਾਨੀ ਕਿ ਜਿਸ ਲੇਖਕ ਨੇ ਇਹ ਕਿਤਾਬ ਲਿਖੀ ਉਸ ਦੀ ਸੋਚ ਦੇ ਮੁਤਾਬਕ। ਹੁਣ ਇੱਥੇ ਲੇਖਕ ਨੇ ਆਪਣੀ ਕਹਾਣੀ ਦਾ ਕੋਈ ਵੀ ਸਰੋਤ ਪੇਸ਼ ਨਹੀਂ ਕੀਤਾ। ਖੈਰ, ਇਹ ਤਾਂ ਹੋ ਗਈ ਹੁਸ਼ਿਆਰਪੁਰ ਗੈਜ਼ਟੀਅਰ ਦੀ ਗੱਲ। ਇਸ ਦੇ ਨਾਲ ਦੂਸਰੀ ਕਿਤਾਬ ਹੈ A Glossary of Tribes and Caste, ਜੋ ਸਭ ਤੋਂ ਵੱਧ ਵਰਤੀ ਜਾਂਦੀ ਹੈ ਇਹਨਾਂ ਵੱਲੋਂ। ਇਹ ਕਿਤਾਬ 1911 ਚ ਲਿਖੀ ਗਈ। ਨਫ਼ਰਤੀ ਚਿੰਟੂ ਇਸ ਕਿਤਾਬ ਦਾ ਵੀ ਪੂਰਾ ਪੇਜ ਨਹੀਂ ਪੜ੍ਹਦੇ। ਖੈਰ, ਪੜ੍ਹਨਗੇ ਕਿੱਥੋਂ, ਗਵਾਰ ਜੋ ਠਹਿਰੇ। ਧਿਆਨ ਨਾਲ ਪੜ੍ਹਿਓ। ਇਸ ਦੇ ਫੁੱਟ ਨੋਟ ਵਿੱਚ ਲਿਖਿਆ ਹੈ, The Mehr Mitha who figure in the tradition of the Dhariwal must be intended. It has hardly necessary to my that neither Akbar nor Jahangir even took a Jatt tribe. ਮਤਲਬ ਲੇਖਕ ਨੇ ਅਕਬਰ ਜੱਟ ਵਾਲੀ ਇਹ ਗੱਲ ਇੱਕ ਕਹਾਣੀ ਤੋਂ ਚੁੱਕੀ ਏ। ਇਸ ਕਹਾਣੀ ਦਾ ਸੱਚ ਹੋਣ ਦਾ ਕੋਈ ਪ੍ਰਮਾਣ ਉਸਦੇ ਕੋਲ ਨਹੀਂ ਏ। ਇਹ ਦੋ ਕਿਤਾਬਾਂ ਹੀ Akbari jatt, Darbari jatt ਦੀ ਅਫਵਾਹ ਫੈਲਾਉਣ ਦੀਆਂ ਮੇਨ ਜੜ੍ਹਾਂ ਨੇ। ਇਹਨਾਂ ਦੋ ਕਿਤਾਬਾਂ ਦੇ ਆਧਾਰ ਤੇ ਹੀ ਬਾਕੀ ਲੇਖਕਾਂ ਨੇ ਇਹ ਗੱਪ ਕਹਾਣੀ ਲਿਖੀ ਹੈ। ਕਿਸੇ ਵੀ ਲੇਖਕ ਨੇ ਆਪਣੇ ਦਾਅਵੇ ਦਾ ਕੰਟੈਂਪਰੇਰੀ ਸੋਰਸ ਪੇਸ਼ ਨਹੀਂ ਕੀਤਾ। ਇਤਿਹਾਸ ਹਮੇਸ਼ਾ ਦੋ ਤਰ੍ਹਾਂ ਦੇ ਐਵੀਡੈਂਸ ਦੇ ਆਧਾਰ ਤੇ ਪ੍ਰਮਾਣਿਤ ਹੁੰਦਾ ਹੈ, ਕੰਟੈਂਪਰੇਰੀ ਸੋਰਸ ਜਾਂ ਨੀਅਰ ਕੰਟੈਂਪਰੇਰੀ ਸੋਰਸ। ਲੇਕਿਨ ਅਕਬਰ ਜਾਂ ਜਹਾਂਗੀਰ ਸਮੇਂ ਦਾ ਇਸ ਤਰ੍ਹਾਂ ਦਾ ਕੋਈ ਵੀ ਸੋਰਸ ਅਵੇਲੇਬਲ ਨਹੀਂ ਹੈ।
ਫਿਰ ਇਹ Akbari Darbari jatt ਵਾਲੀ ਉਪਾਧੀ ਆਈ ਕਿੱਥੋਂ? ਅਸਲ ਵਿੱਚ ਇਹ ਉਪਾਧੀਆਂ ਪਹਿਲਾਂ ਵੀ ਤੇ ਔਰੰਗਜ਼ੇਬ ਵੇਲੇ ਵੀ ਮਿਲਦੀਆਂ ਰਹੀਆਂ ਸਨ ਤੇ ਅੰਗਰੇਜ਼ਾਂ ਤੱਕ ਜਾਰੀ ਰਹੀਆਂ। ਜਿਵੇਂ ਔਰੰਗੇ ਦੇ ਰਾਜ ਵੇਲੇ ਔਰੰਗਜ਼ੇਬੀ, ਪੰਜਾਬ ਵਿੱਚ ਖਾਲਸੇ ਦੇ ਰਾਜ ਵੇਲੇ ਖਾਲਸਾਈ ਅਤੇ ਅੰਗਰੇਜ਼ਾਂ ਦੇ ਰਾਜ ਵੇਲੇ ਅੰਗਰੇਜ਼ੀ ਉਪਾਧੀਆਂ ਸਨ। ਜੋ ਔਰੰਗਜ਼ੇਬ ਦੀ ਸੈਨਾ ਵਿੱਚ ਭਰਤੀ ਸਨ, ਉਹ ਔਰੰਗਜ਼ੇਬੀ, ਜੋ ਖਾਲਸਾ ਫੌਜ ਵਿੱਚ ਸਨ, ਉਹ ਖਾਲਸਾਈ ਤੇ ਜੋ ਅੰਗਰੇਜ਼ਾਂ ਦੇ ਅਧੀਨ ਕੰਮ ਕਰਦੇ ਸਨ, ਉਹ ਅੰਗਰੇਜ਼ੀ ਕਹਿਲਾਏ। ਇਸੇ ਤਰ੍ਹਾਂ ਜੋ ਜੱਟ ਅਕਬਰ ਜਾਂ ਜਹਾਂਗੀਰ ਦੀ ਫੌਜ ਵਿੱਚ ਹੁੰਦੇ ਸਨ, ਉਹੀ ਅਕਬਰ ਜਾਂ ਜਹਾਂਗੀਰੀ ਕਹਿਲਾਏ। ਇਸੇ ਤਰ੍ਹਾਂ ਦਰਬਾਰੀ ਉਹ ਹੁੰਦੇ ਸਨ ਜੋ ਦਰਬਾਰ ਵਿੱਚ ਕਿਸੇ ਉੱਚ ਅਹੁਦੇ ਤੇ ਲੱਗਾ ਹੁੰਦਾ ਸੀ, ਪਰ ਫਿਰ ਵੀ ਕਿਤੇ ਵੀ ਕਿਸੇ ਮੁਗਲ ਨਾਲ ਜੱਟਾਂ ਦੀ ਕੁੜੀ ਦਾ ਰਿਸ਼ਤਾ ਕਰਨ ਦਾ ਜ਼ਿਕਰ ਨਹੀਂ ਮਿਲਦਾ। ਹੁਣ ਜੇਕਰ ਹੁਸ਼ਿਆਰਪੁਰ ਗਜ਼ਟੀਅਰ ਨੂੰ ਧਿਆਨ ਨਾਲ ਪੜ੍ਹੀਏ ਤਾਂ ਉੱਥੇ ਤਾਂ ਫਿਰ ਦਰਬਾਰੀ ਰਾਜਪੂਤਾਂ ਦਾ ਵੀ ਜ਼ਿਕਰ ਮਿਲਦਾ ਹੈ, 35 principal family of Jatt and 36 of Rajput. ਇਹ ਗਲੋਜ਼ਰੀ ਆਫ ਟ੍ਰਾਈਬ ਐਂਡ ਕਾਸਟ ਵਿੱਚ ਵੀ ਲਿਖਿਆ ਮਿਲਦਾ, 36 of the leading Rajput family. ਇਸ ਦਾ ਮਤਲਬ ਫਿਰ ਮੰਨ ਲਈਏ ਕਿ 36 ਰਾਜਪੂਤ ਪਰਿਵਾਰ ਵੀ ਦਰਬਾਰੀ ਰਾਜਪੂਤ ਸਨ। ਇਹ ਦੋਵੇਂ ਹੀ ਸੋਰਸ ਧਿਆਨ ਨਾਲ ਪੜ੍ਹਨ ਦੀ ਲੋੜ ਹੈ ਤਾਂ ਕਿ ਕੋਈ ਇਸ ਦਾ ਗਲਤ ਪ੍ਰਯੋਗ ਨਾ ਕਰ ਸਕੇ, ਜਿਵੇਂ ਕਿ ਅੱਜ ਕੱਲ੍ਹ ਅਨਪੜ੍ਹਾਂ ਹੱਥ ਵੇਦ, ਰਮਾਇਣ, ਮਹਾਭਾਰਤ ਆਈ ਹੋਈ ਹੈ ਤੇ ਆਪਣੇ ਵੱਲੋਂ ਹੀ ਗਲਤ ਮਤਲਬ ਕੱਢ ਕੇ ਦਿਖਾਉਂਦੇ ਰਹਿੰਦੇ ਹਨ। ਸੋ ਜੱਟਾਂ ਨੂੰ ਬੇਨਤੀ ਹੈ ਕਿ ਖੁਦ ਪੜ੍ਹਿਆ ਕਰੋ, ਕਿਉਂਕਿ ਇਹ ਇੰਨੇ ਚਲਾਕ ਲੂੰਬੜ ਹੁੰਦੇ ਹਨ ਕਿ ਕੁਝ ਐਡਿਟ ਵੀ ਕਰ ਸਕਦੇ ਹਨ ਜਾਂ ਆਪਣੇ ਵੱਲੋਂ ਹੀ ਮਤਲਬ ਕੱਢ ਕੇ ਪੇਸ਼ ਕਰ ਸਕਦੇ ਹਨ। ਖੁਦ ਪੜ੍ਹੋ ਤੇ ਇਹਨਾਂ ਨੂੰ ਮੂੰਹ ਤੋੜ ਜਵਾਬ ਦਿਓ। ਹਾਂਜੀ, ਹੁਣ ਤੁਸੀਂ ਦੇਖ ਹੀ ਲਿਆ ਕਿ ਇਹਨਾਂ ਨਫ਼ਰਤੀ ਚਿੰਟੂਆਂ ਵੱਲੋਂ ਜਿਹੜੀਆਂ ਦੋ ਕਿਤਾਬਾਂ ਦਾ ਹਵਾਲਾ ਦਿੱਤਾ ਜਾਂਦਾ ਹੈ, ਇਹਨਾਂ 'ਚ ਕਿਤੇ ਵੀ ਮੁਗਲਾਂ ਨਾਲ ਜੱਟਾਂ ਦੀਆਂ ਕੁੜੀਆਂ ਦੇ ਵਿਆਹ ਦਾ ਹਵਾਲਾ ਨਹੀਂ ਮਿਲਦਾ ਅਤੇ ਇਹਨਾਂ ਦੋਨਾਂ ਕਿਤਾਬਾਂ ਤੋਂ ਇਲਾਵਾ ਹੋਰ ਕਿਸੇ ਵੀ ਕਿਤਾਬ, ਚਾਹੇ ਮੁਗਲ ਕਾਲ ਦੀ ਹੋਵੇ, ਚਾਹੇ ਅੰਗਰੇਜ਼ਾਂ ਦੇ ਵੇਲੇ ਦੀ ਹੋਵੇ, ਕਿਤੇ ਵੀ ਇਸ ਤਰ੍ਹਾਂ ਦਾ ਵਿਆਹ ਦਾ ਜ਼ਿਕਰ ਨਹੀਂ ਮਿਲਦਾ। ਜੇਕਰ ਇਹ ਚਿੰਟੂ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਏ ਤਾਂ ਫਿਰ ਇਹਨਾਂ ਤੇ ਮਾਣਹਾਨੀ ਦੇ ਕੇਸ ਕੀਤੇ ਜਾਣਗੇ। ਹੁਣ ਇਹ ਕਹਾਣੀ ਦਾ ਸਹਾਰਾ ਲੈ ਕੇ ਜਾਣ ਬੁੱਝ ਕੇ ਕੋਝੀਆਂ ਹਰਕਤਾਂ ਕਰਕੇ ਜੱਟ ਕਬੀਲੇ ਨੂੰ ਬਦਨਾਮ ਕਰਦੇ ਹਨ। ਜੇਕਰ ਅਸੀਂ ਸੱਚ ਸਾਹਮਣੇ ਰੱਖ ਦਿੱਤਾ, ਫਿਰ ਚੀਕਾਂ ਪੈਣਗੀਆਂ, ਚੀਕਾਂ।